ਆ ਯਾਰ, ਮੈਂ ਵਾਅਦਾ ਕਰਦਾ ਤੁਹਾਡੇ ਨਾਲ ਤੇ ਬਾਬੂ ਤੋਂ ਵੀ ਵਾਅਦਾ ਕਰਾਉਣਾ। ਬਾਬੂ ਜੀ, ਵਾਅਦਾ ਕਰੋ ਕਿ ਵੀਹ ਤੀਹ ਹਜ਼ਾਰ ਰੁਪਇਆ, ਚਾਲੀ ਹਜ਼ਾਰ ਰੁਪਇਆ ਤੁਹਾਡੇ ਘਰੇ ਜਾ ਕੇ ਨਫਾ ਦੇਊ, ਤੁਹਾਡੇ ਪਿੰਡ ਜਾ ਕੇ ਟਰੈਕਟਰ ਨਫਾ ਦੇਊ।
ਹਾਂਜੀ, ਆਰਾਮ ਨਾਲ ਖੁੱਲਾ
ਤੀਹ ਤੋਂ ਚਾਲੀ ਹਜ਼ਾਰ ਰੁਪਇਆ ਤੁਹਾਡੇ ਕੋਲ ਨਫਾ ਦੇਊਗਾ। ਜੇ ਨਾ ਦੇਵੇ ਤਾਂ ਟਰੈਕਟਰ ਚੇਂਜ ਕਰਕੇ ਲਓ, ਜੇ ਟਰੈਕਟਰ 'ਚ ਕਮੀ ਹੋਈ।
ਲੈ ਜੀ। ਜੈ
ਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ,
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਬਹੁਤ ਵਧੀਆ।
ਕਰਾਂਗੇ ਧਮਾਕੇ ਫਿਰ ਅੱਜ ਆਪਾਂ।
ਧਮਾਕੇ ਕਰਨ ਵਾਸਤੇ ਜੰਮੇ ਆ ਤੇ ਧਮਾਕੇ ਕਰਨ ਵਾਸਤੇ ਵਪਾਰ ਕਰਦੇ ਆ।
ਠੀਕ ਹੈ ਬਾਈ।
ਨਫਿਆਂ ਨੁਫਿਆਂ ਦੀ ਕੋਈ ਟੈਨਸ਼ਨ ਨਹੀਂ, ਬਸ ਸ਼ੌਂਕ ਹੀ ਹੈ ਵੀ ਟਰੈਕਟਰ ਲਿਆਉਣੇ ਤੇ ਟਰੈਕਟਰ ਵੇਚਣੇ।
ਠੀਕ ਹੈ ਬਾਈ।
ਮੈਂ ਤੈਨੂੰ ਇੱਕ ਗੱਲ ਦੱਸਦਾ ਨਾ, ਆਹ ਖੜੇ ਦੋ,
ਹਾਂ ਬਾਈ। ਹਾਂ ਬਾਈ।
ਭੋਲੂ ਨੇ ਇੱਕ ਟਰੈਕਟਰ ਵੇਚਤਾ, ਇੱਕ ਖੜਾ, ਠੀਕ ਆ, ਜਿਉਂਦਾ ਵਸਦਾ ਰਹੇ।
ਠੀਕ ਹੈ ਬਾਈ।
ਆਹ ਬਾਬੂ ਦਾ ਜਾਂਦਾ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਬੂ, ਸਤਿ ਸ਼੍ਰੀ ਅਕਾਲ। ਇੱਕ ਮਿੰਟ ਦੇਣਾ, ਇੱਕ ਇੱਕੋ ਹੀ ਮਿੰਟ ਬਾਈ।
ਸਤਿ ਸ਼੍ਰੀ ਅਕਾਲ ਜੀ। ਕਿਆ ਸ਼ਰਮਾ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਇਹ ਬਾਬੂ ਨੇ ਗੁਲਸ਼ਨ ਕੁਮਾਰ ਜੀ, ਫਤਿਹਾਬਾਦ ਤੋਂ, ਦੁਕਾਨ ਨੰਬਰ ਦੋ ਸੌ ਚੌਵੀ।
ਠੀਕ ਹੈ ਬਾਈ।
ਭੋਲੂ ਨੂੰ ਟਰੈਕਟਰ ਦੇਣੇ ਸੀ, ਅੱਜ ਓਪਨਿੰਗ ਸੀ।
ਹਾਂ ਬਾਈ। ਹਾਂ ਬਾਈ।
ਇੱਕ ਟਰੈਕਟਰ ਬਾਬੂ ਨੇ ਦਿੱਤਾ ਕੱਲ ਭੋਲੂ ਨੂੰ, ਹਾਲੈਂਡ ਛੱਤੀ ਤੀਹ ਪੰਦਰਾਂ ਮਾਡਲ, ਕਿ ਸ਼ਰਮਾ ਭੋਲੂ ਆ ਚੱਕ ਪੁੱਤ ਟਰੈਕਟਰ ਤੈਨੂੰ ਮੈਂ ਦਿੰਨਾ ਤੇ ਵੇਚ, ਓਪਨਿੰਗ ਕਰ।
ਠੀਕ ਹੈ ਬਾਈ। ਹਾਂ ਬਾਈ।
ਦੂਜਾ ਟਰੈਕਟਰ ਦਿੱਤਾ ਸਾਬੀ ਨੇ, ਸਪੇਨ ਵਾਲੇ ਬਾਈ ਨੇ, ਆਪਣਾ ਦੋਸਤ ਆ ਮਿੱਤਰ, ਉਹਨਾਂ ਨੇ ਦਿੱਤਾ।
ਹਾਂ ਬਾਈ।
ਇੱਕ ਦਿੱਤਾ ਬਾਊ ਨੇ ਕਿ ਬੇਟੇ, ਇੱਕ ਗੱਲ ਹੋਰ ਕੀਤੀ ਕਿ ਸ਼ਰਮਾ ਪ੍ਰੋਮਿਸ ਕੀਤਾ ਭੋਲੂ ਨੂੰ, ਮੇਰੇ ਮੁੰਡੇ ਨੂੰ, ਕਿ ਛੇ ਮਹੀਨੇ ਇੱਕ ਟਰੈਕਟਰ ਲੈ ਜਾ ਕਰੀ, ਇੱਕ ਵੇਚਦਾ ਕਰੀ, ਇੱਕ ਲੈ ਲਿਆ ਕਰੀ, ਵੇਚਦਾ, ਪੂਰੇ ਜਾਇਜ਼ ਰੇਟ 'ਚ ਤੈਨੂੰ ਦਿੰਦਾ ਰਹੂੰ।
ਠੀਕ ਹੈ ਬਾਈ। ਹਾਂ ਬਾਈ। ਹਾਂ। ਹਾਂ ਬਾਈ।
ਕਿਉਂ ਬਾਊ?
ਠੀਕ ਹੈ।
ਜੈ ਗੱਲ।
ਤੇ ਬਾਊ ਜੀ, ਕਿੰਨੇ ਕੁ ਟਰੈਕਟਰ ਹੁੰਦੇ ਤੁਹਾਡੇ?
ਟਰੈਕਟਰ ਆਪਣਾ ਕੋਲ ਸੱਤਰ
ਸੱਤਰ ਪਚੱਤਰ ਟਰੈਕਟਰ ਹੁੰਦੇ। ਤੇ ਬਾਊ ਜੀ, ਲੋਨ ਫਾਈਨੈਂਸ ਤੋਂ ਤਾਂ ਹੈਗੇ, ਪੁਰਾਣੇ ਕੱਟ ਲੈਣੇ, ਜਾਇਜ਼ ਰੇਟ ਤੇ ਵੇਚਦੇ ਤਾਂ ਸਹੀ ਹੈ ਜੀ।
ਫੁੱਲ ਸੁਵਿਧਾ ਹੈ। ਪੁਰਾਣੇ ਕੱਢ ਲੈਂਦੇ ਹਾਂ ਮਾਰਕੀਟ ਜਾਇਜ਼, ਜਿਹੜਾ ਮਾਰਕੀਟ ਵੈਲਿਊ ਹੈ ਉਸ ਰੇਟਾਂ 'ਤੇ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਰ ਦਿੰਦਾ, ਦੱਸ ਦਿੰਦਾ ਪਹਿਲਾਂ, ਤੁਹਾਨੂੰ ਕਿਸੇ ਨੇ ਨਹੀਂ ਦੱਸਣਾ, ਮੈਂ ਬਾਊ ਤੋਂ ਟਰੈਕਟਰ ਲਿਆ ਕੇ ਵੇਚਦਾ।
ਜਾਇਜ਼ ਗੱਲ।
ਕੋਈ ਦੱਸ ਤੂੰ ਥੂ ਨਹੀਂ ਆਪਦੀ ਕਿ ਇੱਥੋਂ ਲਿਆ ਕੇ ਵੇਚਦਾ ਸ਼ਰਮਾ।
ਨਾ ਨਾ, ਕੋਈ ਨਹੀਂ ਦੱਸਦਾ। ਨਾ ਨਾ।
ਬਾਬੂ ਤੋਂ ਸਿੱਧਾ ਟਰੈਕਟਰ ਵੀ ਲੈ ਸਕਦੇ ਹੋ ਤੁਸੀਂ। ਜੇ ਤੂੰ ਮੈਂ ਤੁਸੀਂ ਐਂ ਕਹਿੰਦਾ ਸ਼ਰਮਾ ਗੁਲਸ਼ਨ ਤੋਂ ਟਰੈਕਟਰ ਦਵਾ ਲਿਆ ਯਾਰ, ਮੈਂ ਦਵਾ ਵੀ ਲਿਆਉਂ, ਕਿਉਂ ਸਾਡਾ ਕੋਈ ਫਰਕ ਹੀ ਨਹੀਂ, ਭਰਾਵਾਂ ਵਾਲੀ ਗੱਲਬਾਤ ਆ। ਤੇ ਬਾਕੀ ਬਾਊ ਦੀ ਦੂਜਾ ਆਪਾਂ ਇੰਪਲੀਮੈਂਟ ਬਣਾਉਂਦੇ ਆ ਬਾਊ, ਜਿਵੇਂ ਹੈਰੋਂ ਮਤਲਬ ਟਰਾਲੀਆਂ, ਜਿਹੜਾ ਮਰਜ਼ੀ ਸਾਈਜ਼, ਜਿੰਨੀ ਮਰਜ਼ੀ ਵਜਨ, ਤੇ ਕਿਸੇ ਨੇ ਆਰਮੀ ਟ੍ਰੇਲਰ ਬਣਾਉਂਦੇ ਆ,
ਹੂੰ
ਕਲਟੀਵੇਟਰ ਬਣਾਉਂਦੇ ਆ, ਹਰ ਤਰ੍ਹਾਂ ਦਾ ਸੰਦ ਬਣਾਉਂਦੇ ਆ ਖੇਤੀਬਾੜੀ ਵਾਲਾ, ਜਾਇਜ਼ ਰੇਟ ਤੇ।
ਹਾਂਜੀ
ਹਾਂ ਬਈ।
ਮਤਲਬ ਸਤਾਸੀ ਅਠਾਸੀ ਰੁਪਏ ਕਿਲੋ ਹਨਾ ਬਾਬੂ?
ਹਾਂਜੀ
ਸਤਾਸੀ ਅਠਾਸੀ ਰੁਪਏ ਕਿਲੋ। ਬਸ ਯਾਰ ਆਪਦੀ ਏਰੀਏ ਚੋਂ ਪੁੱਛ ਕੇ ਨਾ ਫੇਰ ਟਰਾਲੀ ਲੈਣ ਆਇਓ ਬਾਬੂ ਤੋਂ, ਇੱਕ ਵਾਰੀ ਨਾ ਦਰਸ਼ਨ ਦੇ ਕੇ ਦੇਖੋ, ਫੇਰ ਦੇਖੋ ਬਾਈ ਤੁਸੀਂ।
ਬਣਾਓ।
ਹਾਂਜੀ।
ਇਹ ਨਹੀਂ ਬਾਬੂ
ਠੀਕ ਹੈ ਬਈ।
ਨਾ ਨਾ ਸਹੀ, ਨਾ ਨਾ ਸਹੀ ਹੈ ਸ਼ਰਮਾ ਜੀ।
ਕਿ ਗਲਤ ਗੱਲ ਹੈ ਜੀ? ਤੇ ਬਾਬੂ ਜੀ, ਜੇ ਕੋਈ ਵੀਡੀਓ ਦੇਖ ਕੇ ਸਾਡਾ ਭਰਾ ਤੁਹਾਨੂੰ ਟਰੈਕਟਰ ਲੈਣ ਆਉਂਦਾ ਤੁਹਾਡੇ ਕੋਲੇ, ਤੇ ਮਾਨ ਸਨਮਾਨ ਕਿੰਨਾ ਹੈਗਾ?
ਹੂੰ ਠੀਕ ਹੈ ਜੀ। ਸ਼ਰਮਾ ਜੀ, ਗਿਆਰਾਂ ਹਜ਼ਾਰ ਰੁਪਇਆ ਕਰ ਲਾਂਗਾ ਯਾਰ ਤੁਹਾਡੇ ਲਈ, ਦਸ ਹਜ਼ਾਰ ਛੋਟ, ਹਜ਼ਾਰ ਰੁਪਏ।
ਲੋ ਜੀ, ਇੱਕ ਗੱਲ ਹੋਰ ਆ ਯਾਰ, ਮੈਂ ਵਾਅਦਾ ਕਰਦਾ ਤੁਹਾਡੇ ਨਾਲ ਤੇ ਬਾਬੂ ਤੋਂ ਵੀ ਵਾਅਦਾ ਕਰਾਉਣਾ। ਬਾਬੂ ਜੀ ਵਾਅਦਾ ਕਰੋ ਕਿ ਵੀਹ ਤੀਹ ਹਜ਼ਾਰ ਰੁਪਇਆ, ਚਾਲੀ ਹਜ਼ਾਰ ਰੁਪਇਆ ਤੁਹਾਡੇ ਘਰੇ ਜਾ ਕੇ ਨਫਾ ਦੇਊ, ਤੁਹਾਡੇ ਪਿੰਡ ਜਾ ਕੇ ਟਰੈਕਟਰ ਨਫਾ ਦੇਊ।
ਹੂੰ ਆਰਾਮ ਨਾਲ ਖੁੱਲਾ।
ਤੀਹ ਤੋਂ ਚਾਲੀ ਹਜ਼ਾਰ ਰੁਪਇਆ ਤੁਹਾਡੇ ਕੋਲ ਨਫਾ ਦੇਊਗਾ। ਜੇ ਨਾ ਦੇਵੇ ਤਾਂ ਟਰੈਕਟਰ ਚੇਂਜ ਕਰਕੇ ਲਓ, ਜੇ ਟਰੈਕਟਰ 'ਚ ਕਮੀ ਹੋਈ ਚੇਂਜ ਕਰਕੇ ਲਓ।
ਹੂੰ ਲੈ ਜਾਓ, ਲੈ ਜਾਓ। ਟਰੈਕਟਰ ਪਾ ਕੇ ਤਸੱਲੀ ਕਰਕੇ ਲੈ ਜਾਓ ਯਾਰ, ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਹੈ ਗੱਲ ਆ। ਅੱਛਾ, ਬੇਨਤੀ ਹੱਥ ਬੰਨ ਕੇ ਇੱਕ, ਤਿੰਨ ਲੱਖ ਤੋਂ ਉੱਪਰ ਵਾਲੇ ਹੀ ਫੋਨ ਕਰਿਓ,
ਹਾਂ, ਥੱਲੇ ਵਾਲੇ ਫੋਨ ਨਾ ਕਰ।
ਨੀਵੇਂ ਵਾਲੇ ਨਾ ਕਰਿਓ, ਕਿ ਮਾਡਲ ਉੱਚੇ ਹੁੰਦੇ ਆ ਬਾਬੂ ਕੋਲੇ। ਕਿਉਂ?
ਸਾਰੇ ਉੱਚੇ।
ਅੱਛਾ, ਇੱਕ ਗੱਲ ਹੋਰ ਆ, ਕਿਸੇ ਦੇ ਪੁੱਛਣ ਦੀ ਲੋੜ ਨਹੀਂ ਟਾਇਰ ਕਿੰਨੇ ਆ, ਸਾਰਿਆਂ ਦੇ ਨੜਿਨਵੇਂ ਪੈਸੇ ਟਾਇਰ ਹੋਣਗੇ ਬਾਈ। ਅੱਧੇ ਟਾਇਰ ਚਾਲੀ ਪੈਸੇ, ਪੰਤਾਲੀ ਪੈਸੇ, ਸੱਤਰ ਪੈਸੇ, ਉਹ ਟਾਇਰ ਹੀ ਨਹੀਂ ਹੈਗੇ। ਠੀਕ ਹੈ ਜੀ। ਜੋੜੀਆਂ ਟਰੱਕ ਆਉਂਦਾ ਬਾਬੂ ਕੋਲ ਟਾਇਰਾਂ ਦਾ, ਛੋਟਿਆਂ ਦਾ, ਵੱਡਿਆਂ ਦਾ, ਤੇ ਮਤਲਬ ਟਰੱਕਾਂ ਦੇ ਟਰੱਕ ਹੀ ਪੈਂਦੇ ਆ ਬਾਈ।
ਹਾਂ ਬਈ।
ਹੁਣ ਤਾਂ ਟਰੱਕ 'ਚ ਹੀ ਆਉਣਗੇ ਸੱਤਰ ਅੱਸੀ ਟਰੈਕਟਰ ਟਰੈਕਟਰਾਂ ਦਾ ਤਾਂ।
ਹਾਂ ਹਾਂ ਬਈ।
ਸ਼ਰਮਾ ਜੀ, ਥੋੜੀ ਇਜਾਜ਼ਤ ਹੈ?
ਤੇ ਬਾਬੂ ਇੱਕ ਮੋਬਾਈਲ ਨੰਬਰ ਦਿਓ।
ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ।
ਲਓ ਜੀ, ਬਾਬੂ ਦਾ ਮੋਬਾਈਲ ਨੰਬਰ ਨੋਟ ਕਰ ਲਓ। ਠੀਕ ਹੈ ਗੱਲ ਆ। ਕੋਈ ਵੀ ਟਰੈਕਟਰ ਲੈਣਾ ਹੋਇਆ ਬਾਬੂ ਨੂੰ ਕਰ ਦਿਓ ਕੰਟੈਕਟ। ਠੀਕ ਹੈ ਗੱਲ ਆ। ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਦੇਖਿਓ, ਮਿਲੇ ਤੋਂ ਤੇ ਵਕਤ ਤੋਂ ਪਤਾ ਲੱਗਦਾ ਹੁੰਦਾ ਬਾਈ।
ਠੀਕ ਹੈ ਸ਼ਰਮਾ ਜੀ।
ਅੱਛਾ ਬਾਬੂ, thank you, ਧੰਨਵਾਦ ਜੀ। ਠੀਕ ਹੈ, ਸਭ ਤੋਂ ਪਹਿਲਾਂ ਆ ਗਿਆ ਨਿਊ ਹਾਲੈਂਡ ਪਚਵੰਜਾ ਦਸ ਆ ਬਾਈ, ਬਿਲਕੁਲ ਨਵਾਂ ਟਰੈਕਟਰ ਆ।
ਪਚਵੰਜਾ ਦਸ। ਹਾਂ ਬਈ।
ਲਿੰਕ ਬੈਂਪਰ ਦੇ ਵਿੱਚ ਲਿੰਕ ਤੇ ਕੋਈ ਸਾਰਾ ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ ਹੋਇਆ ਬਾਈ, ਕਲਮ ਵੀ ਨਹੀਂ ਲੱਗੀ ਟਰੈਕਟਰ ਤੇ।
ਠੀਕ ਹੈ ਬਈ।
ਟਾਇਰ ਬਿਲਕੁਲ ਤਾਜ਼ੇ ਆ, ਬਿਲਕੁਲ ਨਵਾਂ ਟਰੈਕਟਰ ਵੀਰੇ, ਚਾਰੇ ਟਾਇਰ ਨਵੇਂ, ਨਾਲ ਦੇ ਟਾਇਰ ਨੱਬੇ ਪਚਾਨਵੇਂ ਨੱਬੇ ਪੈਸੇ ਟਾਇਰ ਸੀ ਇਹਦੇ, ਕਿਉਂ ਥੋੜੇ ਹਲਕੇ ਜੇ, ਮਤਲਬ ਖੁਸ਼ਕ ਚੀਜ਼ ਕਰਕੇ ਬਦਲਤੇ ਬਾਈ।
ਠੀਕ ਹੈ ਬਈ।
ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ, ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂ ਬਈ।
ਲੋਨ ਫਾਈਨੈਂਸ ਹੋ ਜੂ, ਛੇ ਲੱਖ ਰੁਪਈਆ ਲੋਨ ਹੋ ਜੂ ਤੇ ਬਾਈ।
ਠੀਕ ਹੈ ਬਈ।
ਹੁਣ ਕਿਆ ਗੱਲ ਆ,
ਹਾਂ ਬਈ।
ਟਰੈਕਟਰ ਦੇ ਦਾਂਗੇ ਬਾਈ ਛੇ ਪਚੱਤਰ ਉੱਤੇ ਆ, ਛੇ ਲੱਖ ਤੇ ਚਾਲੀ ਹਜ਼ਾਰ ਦਾ।
ਠੀਕ ਹੈ ਬਈ।
ਪੱਕਾ ਨਹੀਂ ਕਹਿੰਦਾ ਜਿੰਨੇ ਆ ਗਈ ਉਹ ਆ ਵੀ ਟਰੈਕਟਰ ਬਿਲਕੁਲ ਹੈ ਆਪਣੇ ਕੋਲ ਐਚ ਆਰ ਹੀ ਹੁੰਦਾ ਬਾਈ ਸਾਡੇ।
ਇਹ ਨੰਬਰ ਬਾਈ ਕਿੱਥੋਂ ਦਾ? ਇਹ ਨੰਬਰ? ਠੀਕ ਹੈ ਬਈ।
ਠੀਕ ਹੈ ਗੱਲ।
ਹਾਂ ਬਈ।
ਇਹ ਹੈਗਾ ਬਾਈ ਵੀਹ ਮਾਡਲ, ਬਿਲਕੁਲ ਨਵਾਂ ਟਰੈਕਟਰ ਆ। ਜੇ ਟਰੈਕਟਰ ਦੇ ਕਿਸੇ ਪਾਸੇ ਨਟ ਨੂੰ ਚਾਬੀ ਲੱਗੀ ਹੋਈ ਨਾ, ਜ਼ਿੰਮੇਵਾਰ ਆ ਬਾਈ।
ਠੀਕ ਹੈ ਬਈ।
ਚਾਰੇ ਟਾਇਰ ਨਾਲ ਦੇ ਆ ਵੀਰੇ, ਠੀਕ ਆ, ਸਾਰਾ ਓਰੀਜਨਲ ਆ, ਸੀਲਡ ਟਰੈਕਟਰ ਆ,
ਹਾਂ ਬਈ।
ਰੁਪਈਏ ਦਾ ਰੁਪਈਆ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ।
ਠੀਕ ਹੈ ਬਈ।
ਖੇਤੀਬਾੜੀ ਤੇ ਹੀ ਚੱਲਿਆ, ਥੋੜੀ ਜ਼ਮੀਨ ਤੇ, ਕੋਈ ਬਾਹਲਾ ਹੀ ਚੱਲਿਆ।
ਹਾਂ ਬਾਈ।
ਫਸਟ ਪਾਰਟੀ ਟਰੈਕਟਰ, ਸੈਕੰਡ ਪਾਰਟੀ।
ਠੀਕ ਹੈ ਬਾਈ।
ਛੇ ਪਚਾਨਵੇਂ ਡਿਮਾਂਡ ਆ, ਸਾਢੇ ਛੇ ਲੱਖ ਦਾ ਟਰੈਕਟਰ ਦੇਵਾਂਗੇ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ। ਤਾਂ ਬਾਈ ਆਪਾਂ ਆਪਦੇ ਟਰੈਕਟਰ ਹੀ ਦਿਖਾਉਂਦੇ ਆ ਹੁਣ, ਕਿਸੇ ਦੇ ਹੋਰ ਨਹੀਂ ਹੈ।
ਹਾਂ ਬਾਈ। ਹਾਂ ਹਾਂ ਬਾਈ।
ਉਸ ਤੋਂ ਬਾਅਦ ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਆ, ਪਿਛਲੇ ਟਾਇਰ ਬਾਈ ਨੱਬੇ ਪਚਾਨਵੇਂ ਪੈਸੇ ਆ, ਫਾਈਬਰ ਦੀ ਛਤਰੀ ਲੱਗਿਆ, ਡੰਡਾ ਪੱਤੀ ਸਭ ਕੁਝ ਨਾਲ ਮਿਲੂਗਾ।
ਹਾਂ ਬਾਈ। ਹਾਂ ਬਾਈ।
ਲੋਨ ਫੈਸ ਬਾਈ ਸਾਰੇ ਟਰੈਕਟਰਾਂ ਤੇ ਹੋ ਜੂਗਾ, ਜਿਹੜਾ ਬਾਰਾਂ ਤੇਰਾਂ ਮਾਡਲ ਤੋਂ ਉੱਪਰ ਆ।
ਠੀਕ ਠੀਕ ਹੈ ਬਾਈ।
ਠੀਕ ਹੈ, ਵੀਹ ਮਾਡਲ ਆ, ਛੇ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ, ਟਰੈਕਟਰ ਦੀ ਦਾ ਇੱਕ ਰੇਟ ਗੈਸ ਨੂੰ ਪੰਜ ਲੱਖ ਨੱਬੇ ਹਜ਼ਾਰ,
ਹਾਂ ਬਾਈ। ਮਾੜਾ ਹੋਰ ਕਰ ਦੇ ਮੈਂ ਯਾਰ।
ਪਚਾਸੀ ਹਜ਼ਾਰ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਪੰਜਾਹ।
ਹਾਂ ਬਾਈ।
ਫਾਰਮ ਪੰਜਾਹ ਜੀ, ਟਾਇਰ ਹੈਗਾ ਸੱਠ ਪੈਸੇ, ਗੇਅਰ ਇੰਜਨ ਦਾ ਬਾਈ ਓਕੇ, ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜਾਓ, ਸਾਰਾ ਓਰੀਜਨਲ ਵਾਲਾ, ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ।
ਠੀਕ ਹੈ ਬਾਈ।
ਬੰਬੂ ਕਿੰਨੇ ਦਾ? ਤੀਹ ਹਜ਼ਾਰ ਦਾ। ਇੱਕ ਲੱਖ ਤੇ ਤੀਹ ਹਜ਼ਾਰ ਦਾ ਯਸ ਨੂੰ ਹੀ ਆ ਬਾਈ, ਏਦੂ ਨਹੀਂ ਘਟਣਾ, ਬੇਨਤੀ ਹੱਥ ਬੰਨ ਕੇ।
ਠੀਕ ਠੀਕ ਹੈ ਬਾਈ।
ਕਿਉਂ ਕਿਸੇ ਪਾਸੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ ਤੇਲਦਾਰ।
ਹਾਂ ਬਾਈ।
ਉਸ ਤੋਂ ਬਾਅਦ ਆ ਗਿਆ ਪੰਦਰਾਂ ਮਾਡਲ, ਮੂਹਰਲੇ ਨਵੇਂ ਨੱਬੇ ਪਚਾਸੀ ਨੱਬੇ ਪੈਸੇ ਟਾਇਰ ਆ, ਪਿਛਲੇ ਚਾਲੀ ਕੁ ਪੈਸੇ ਆ।
ਠੀਕ ਹੈ ਬਾਈ।
ਪੰਦਰਾਂ ਮਾਡਲ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦੋ ਲੱਖ ਪਚਾਸੀ ਹਜ਼ਾਰ।
ਠੀਕ ਹੈ ਬਾਈ।
ਤੋਂ ਬਾਅਦ ਆ ਗਿਆ ਆ ਕਿਹਦਾ ਬਾਈ? ਮੇਰਾ। ਕਿਹੜਾ ਪਿੰਡ ਆ ਜੀ? ਕੁੱਬਾ। ਇਹ ਤਾਂ ਰਿਸ਼ਤੇਦਾਰੀ ਹੈ ਮੇਰੀ ਉੱਥੇ। ਸਤਾਰਾਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਆ, ਬਠਿੰਡਾ। ਟਾਇਰ ਥੋੜੇ ਜਿਹੇ ਘੱਟ ਆ, ਚਾਲੀ ਪੰਤਾਲੀ ਪੈਸੇ ਟਾਇਰ, ਚਾਲੀ ਕੁ ਪੈਸੇ ਟਾਇਰ ਆ, ਬਾਕੀ ਰੀਜਨਲ ਟਰੈਕਟਰ ਸੋਹਣਾ ਬਾਈ। ਅਹ ਸਾਢੇ ਤਿੰਨ ਲੱਖ ਡਿਮਾਂਡ ਆ। ਕਿੰਨੇ ਦਾ ਬਾਈ? ਤਿੰਨ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਬਾਈ ਤੋਂ ਲੈ ਜੀ। ਠੀਕ ਹੈ ਬਾਈ, ਵੀਹ ਹਜ਼ਾਰ ਦੇ ਤਾਂ। ਉਸ ਤੋਂ ਬਾਅਦ ਜਾਇਆ ਹੁਣ ਇੱਕ ਮਿੰਟ। ਉਸ ਤੋਂ ਬਾਅਦ ਅੱਠ ਸੌ ਪਚਵੰਜਾ ਆ ਗਿਆ, ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਚਾਰੇ ਟਾਇਰ ਨਵੇਂ ਆ, ਚਲਾ ਕੇ ਬਾਅਦ ਦੋ ਹਜ਼ਾਰ ਚੌਦਾਂ ਮਾਡਲ, ਸਾਢੇ ਚਾਰ ਲੱਖ ਡਿਮਾਂਡ ਆ, ਟਰੈਕਟਰ ਦੇ ਦਾਂਗੇ ਬਾਈ ਚਾਰ ਲੱਖ ਤੇ ਪੱਚੀ ਹਜ਼ਾਰ ਦਾ, ਤੇਈ ਹਜ਼ਾਰ ਦਾ ਦੇ ਦਾਂਗੇ ਯਾਰ, ਲੋਨ ਫਾਈਨੈਂਸ ਹੋ ਜੂਗਾ।
ਹਾਂ ਬਾਈ। ਹਾਂ, ਠੀਕ ਠੀਕ ਹੈ ਬਾਈ।
ਉਹ ਤੋਂ ਬਾਅਦ ਬਾਈ ਮਾਡਲ ਆ ਵੀਰੇ, ਸਾਰਾ ਓਰੀਜਨਲ ਆ, ਟਾਇਰ ਹੈਗੇ ਬਾਈ ਮੂਹਰਲੇ ਬਿਲਕੁਲ ਤਾਜ਼ੇ ਆ, ਪਿਛਲੇ ਬਾਈ ਹੈਗੇ ਸੱਤਰ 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 ਅੱਸੀ ਪੈਸੇ ਟਾਇਰ।
ਹਾਂ ਬਾਈ।
ਚਾਰ ਸੱਤਰ ਡਿਮਾਂਡ ਆ ਬਾਈ, ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਚਾਲੀ ਹਜ਼ਾਰ ਦਾ, ਫੁੱਲ ਲੋਨ ਹੋ ਜੂ ਇਹ ਤੇ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ।
ਹਾਂ ਬਾਈ।
ਤੇ ਲੋ ਆਪਣਾ WhatsApp number ਮੇਰੇ ਕੋਲ ਨਾ ਇੱਕ ਸੱਚ ਗੱਲ ਹੋਰ ਆ,
ਹਾਂ ਬਾਈ।
ਆਪਣੇ ਕੋਲੇ ਘਰੇ ਬਾਈ ਦੋ ਹਾਉਲੈਂਡ ਖੜੇ ਆ,
ਹਾਂ ਬਾਈ।
ਤੇ ਟਰੈਕਟਰ ਹੋਰ ਵੀ ਕਾਫੀ ਖੜੇ ਆ, ਇੱਕ ਸੱਤ ਸੌ ਤੀਹ ਸੋਨਾ ਸੋਨਾਲੀਕਾ ਸੱਤ ਸੌ ਤੀਹ ਖੜਾ ਬਾਈ, ਚੌਦਾਂ ਮਾਡਲ।
ਹਾਂ ਬਾਈ।
ਟਰੈਕਟਰ ਦੇਵਾਂਗੇ ਬਾਈ ਇੱਕ ਲੱਖ ਪਚਾਸੀ ਹਜ਼ਾਰ ਦਾ ਉਹ ਦੇਵਾਂਗੇ।
ਹਾਂ ਬਾਈ।
ਹਾਲੈਂਡ ਸੁਪਰ ਖੜੇ ਆ ਦੋ, ਇੱਕ ਦੇ ਪੰਦਰਾਂ ਵਾਲੇ ਟਾਇਰ, ਇੱਕ ਦੇ ਸੋਲਾਂ ਦੇ ਟਾਇਰ, ਟਾਇਰ ਬਿਲਕੁਲ ਨਵੇਂ ਆ ਉਹਨਾਂ ਦੇ ਦੋਨਾਂ ਦੇ ਹਾਲੈਂਡਾਂ ਦੇ।
ਹਾਂ ਬਾਈ।
ਟਰੈਕਟਰ ਦੇਵਾਂਗੇ ਉਹ ਬਾਈ ਚਾਰ ਲੱਖ ਚਾਲੀ ਚਾਲੀ ਹਜ਼ਾਰ ਦੇ।
ਹਾਂ ਬਾਈ।
ਠੀਕ ਹੈ ਗੱਲ। ਲੋਨ ਫਾਈਨੈਂਸ ਹਾਲੈਂਡ ਤੇ ਚਾਰ ਲੱਖ ਦਾ ਹੋ ਜੂ ਦੋਨਾਂ ਤੇ।
ਹਾਂ ਬਾਈ।
ਠੀਕ ਹੈ ਗੱਲ। ਤੇ ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਹਾਂ ਬਾਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਾਈ, ਮਿਹਰਬਾਨੀ।